ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਵੇਰ ਦੇ ਵੱਜ ਗਏ, ਚਲੋ ਜੀ, ਟਾਈਮ ਹੋ ਗਿਆ, 7 ਵੱਜ ਗਏ। ਸਕੂਲ ਦੀ ਤਿਆਰੀ ਕਰਦੇ ਹਾਂ ਆਪਾਂ। ਇੰਦਰ ਵੀ ਨਹਾਉਣ ਜਾਂਦਾ, 7 ਵੱਜ ਗਏ। ਤੇਰੀ ਵੈਨ ਕਿੰਨੇ ਵਜੇ ਆਉਂਦੀ ਹੈ? 7:40 ਤੇ। ਮੱਝਾਂ ਆਪਾਂ ਬੰਨ੍ਹਤੀਆਂ, ਇੱਕ ਰਹਿ ਗਈ ਤੀ। ਉਹ ਸਰਦਾਰ ਜੀ ਨਵ੍ਹਾਈ ਜਾਂਦੇ ਨੇ। ਸੈਫੀ ਦੀ ਰੋਟੀ ਲੁਕੋਈ ਹੋਈ ਆ ਉੱਥੇ। ਹੁਣ ਮੈਂ ਮਹਿਤਾਬ ਨੂੰ ਉਠਾਉਣੀ ਆ, ਉਹਨੂੰ ਚਾਹ ਪਿਲਾਵਾਂਗੇ। ਤਾਬੇ, ਉੱਠੋ ਜੀ, ਗੁੱਡ ਮਾਰਨਿੰਗ। ਓਏ, ਪੈਣ ਦੇ ਤਰੀਕੇ ਦੇਖ ਲੈ ਇਹਦੇ। ਚੱਲ ਪੁੱਤ, ਸਕੂਲ ਵੀ ਜਾਣਾ ਹੈ? ਜਾਣਾ ਸਕੂਲ ਹੈ ਨਾ? ਛੁੱਟੀ ਤੀ ਕੱਲ੍ਹ ਫਿਰ। ਫਿਰ ਅੱਜ ਤੇਰਾ ਟੈਸਟ ਨਹੀਂ ਹੈਗਾ? ਹੈਗਾ ਨਾ? ਹੈਂ? ਹੈਗਾ, ਕੰਮ ਤਾਂ ਯਾਦ ਕਰਿਆ ਰਾਤ। ਮੈਂ ਖਾਣੀ ਭੁੱਲ ਗਈ। ਆਪ ਚੱਕ ਕੇ ਲੈ ਜੂ ਮੈਂ ਬਾਹਰੇ ਫਿਰ। ਚੱਲ ਆ ਜਾ ਭੱਜੇ, ਆਪਾਂ ਕੱਟੀ ਕੁੱਟੀ ਬੰਨੀਏ, ਨਾਲੇ ਸੈਫੀ ਨੂੰ ਨਵ੍ਹਾਈਏ, ਫਿਰ ਤੂੰ ਖੇਡ ਕੇ ਜਾਈਂ ਸਕੂਲ, ਚੰਗਾ? ਇੰਨਾ ਟਾਈਮ ਖੇਡ ਲਈ, ਇੰਨਾ ਟਾਈਮ ਪਿਆ ਹੈ ਤਾਂ ਤੇਰੀ ਵੈਨ ਦਾ। ਲੈ ਖੜਾ ਹੋ, ਵਾਲ ਇਕੱਠੇ ਕਰੀਏ ਤੇਰਾ ਪੂਰਾ। ਦੇਖ, ਮਹਿੰਦੀ ਤਾਂ ਦਿਖਾ ਦੇ, ਮਹਿੰਦੀ ਦਿਖਾਈਂ ਪੁੱਤ, ਕਿੱਥੇ ਚੜ੍ਹ ਗਈ ਮਹਿੰਦੀ? ਉਹ ਇਹ ਥੋੜ੍ਹੀ ਹੈ, ਉਧਰਲਾ ਹੱਥ ਹੋਊਗਾ। ਆਹ ਹਾਂ, ਰਾਤ ਤਾਂ ਫਿੱਕੀ ਤੀ ਹੈ ਨਾ। ਕਿੰਨੀ ਚੜ੍ਹ ਗਈ ਓਏ, ਉੱਠ ਖੜਿਆ, ਉੱਠ ਖੜਿਆ, ਪਾਈ ਗਿਆ ਤੇਲ ਗੱਡੀ 'ਚ। ਓਹੋ, ਮੈਨੂੰ ਮਹਿੰਦੀ ਦਿਖਾ ਦੇ। ਇਹਨੂੰ ਬਾਹਰ ਲੈ ਕੇ ਜਾਂਦੇ ਆ, ਉੱਥੇ ਇਹਦੀ ਸੈਫੀ ਦਿਖਾਵਾਂਗੇ। ਲੈ ਰੋਟੀਆਂ ਖਾਂਦਾ ਫਿਰਦਾ। ਸੈਫੀ, ਤੂੰ ਅਜੇ ਸੁੱਤੀ ਪਈ ਐ। ਇਹਦੀ ਮੈਂ ਚਾਹ ਵੀ ਕਰਾਂ। ਇਹ ਤੇ ਤੂੰ ਹੁਣੇ ਉੱਠੇਂਗੀ, ਤੇਰੀ ਚਾਹ ਤੇ ਹਜੇ ਨਹੀਂ ਉੱਠਦੀ। ਥੱਕੇ ਪਏ ਨੇ ਕੰਜਰ। ਚੱਲ, ਇਹ ਲੈ, ਆਹ ਵਾਲਾਂ ਦਾ ਪੂਰਾ ਕਰਾਂ ਤੇ ਵਾਲ ਪੱਟੇ ਜਾਣੇ। ਬਾਬੇ ਦੇ ਵਾਲ ਕਿੱਡੇ ਕਿੱਡੇ ਨੇ ਸਾਡੇ ਦੇ, ਹਨਾ? ਸਾਰਿਆਂ ਦੇ ਵਾਲ ਛੋਟੇ ਨੇ, ਮਹਿਤਾਬ ਦੇ ਵਾਲ ਕਿੱਡੇ ਕਿੱਡੇ ਨੇ। ਓਹੋ। ਕਿੱਡੀ ਵਾਂਗੂ ਕਰਿਆ ਮਗਰੋਂ ਪਹਿਲੀ ਖੁੱਲ ਗਿਆ ਤਾਂ। ਇਹ ਵਾਲ ਹੀ ਵਾਲੇ ਵੱਡੇ ਨੇ, ਹਿਸਾਬ ਚ ਨਹੀਂ, ਕੁੜੀ ਬਣ ਗਈ। ਮੈਨੂੰ ਦੇ ਦੇ ਥੋੜ੍ਹੇ ਜਿਹੇ ਵਾਲ। ਲੈ ਆ ਜਾਓ, ਸੈਫੀ ਨਾਲ ਖੇਡੀਏ ਆਪਾਂ। ਇੰਦਰ, ਅਜੇ ਆਪਾਂ ਬੂਟਾ ਵੀ ਲਵਾਉਣਾ ਤਾਬੂ ਤੋਂ, ਹਨਾ? ਹਨਾ? ਸਾਡੇ ਤਾਬੂ ਤੋਂ। ਚੱਕ ਲਿਆ ਭਾਈ ਕਮਾਂਟਲ ਪੱਕੇ ਦਾ ਬੰਦਾ। ਹੁਣ ਕੱਟੀ ਨਹਾਈ ਜਾਂਦੀ ਆਪਣੀ, ਤੇਰੇ ਨਾਲੋਂ ਪਹਿਲਾਂ ਨਹਾਉਣ ਲੱਗ ਗਈ। ਉਹ ਦੇਖ, ਆਪਣੀ ਕੱਟੀ ਤੇਰੇ ਨਾਲੋਂ ਪਹਿਲਾਂ ਨਹਾਉਣ ਲੱਗ ਗਈ।
ਹਵਾ ਦਾ।
ਸੈਫੀ, ਆ ਜਾ, ਆ ਜਾ, ਤੇ ਮਿਲਣ ਆ ਗਿਆ ਨਾ। ਦੇਖੀ ਜਾਈਏ। ਆ ਜਾ, ਆ ਜਾ, ਆ ਜਾ, ਲੈ। ਮੈਂ ਤਾਂ ਆਪਣੇ ਬੱਚੇ ਨੂੰ। ਆ ਜਾ, ਆ ਜਾ, ਆ ਮੈਨੂੰ ਮਿਲਣ ਆ ਗਿਆ, ਆ ਜਾ, ਆ ਜਾ, ਆ ਜਾ। ਆ ਜਾ। ਇਹਦੀ ਮਹਿੰਦੀ ਦੇਖ, ਤਾਬੂ ਦੀ ਮਹਿੰਦੀ ਦੇਖ ਕਿੰਨੀ ਸੋਹਣੀ ਚੜ੍ਹ ਗਈ। ਹਾਏ, ਚੱਕ ਲੈ, ਚੱਕ ਲੈ, ਹੋਰ ਚੜ੍ਹਾ ਦੇ ਰੰਗ।
ਰਾਤ ਵੀ ਇਹ ਤੇਰੇ ਨਾਲ ਪਿਆ ਸੀ ਤਾਬੂ, ਤੈਨੂੰ ਪਤਾ ਲੱਗਿਆ ਸੈਮੀ ਤੇਰੇ ਨਾਲ ਪਿਆ ਸੀ ਨਾ? ਤੈਨੂੰ ਤੰਗ ਤਾਂ ਨਹੀਂ ਕਰਿਆ ਇਹਨੇ? ਐਂ ਲੱਤਾਂ ਨਹੀਂ ਮਾਰੀਆਂ ਤੇਰੇ? ਮੇਰੇ ਤਾਂ ਮਾਰਦਾ ਹੁੰਦਾ। ਜਿਗੀ ਦੇ ਨਾਲ ਪਿਆ ਐ ਫਿੱਟ ਹੋਇਆ, ਢੂਹੀ ਲਾ ਰੱਖੀ ਇਹਦੇ ਐ ਮੋਢੇ ਨਾਲ, ਮੋਢੇ ਨਾਲ, ਮੋਢੇ ਨਾਲ, ਮੋਢੇ ਨਾਲ, ਮੋਢੇ ਨਾਲ, ਮੋਢੇ ਨਾਲ, ਮੋਢੇ ਨਾਲ। ਆ ਜਾ। ਹਾਂ, ਹਾਂ, ਇਹਨੂੰ ਲੈ ਖੜਿਆ ਗਿਆ, ਫਿਰ ਇਹ ਖੇਤ ਨਹਾ ਕੇ ਆਊਗੀ, ਫਿਰ ਇਹ ਸਕੂਲ ਜਾਊਗੀ, ਹੈ ਨਾ? ਠੰਡ ਹੋ ਗਈ ਤਾਬੂ ਨਾ, ਠੰਡ ਹੋ ਗਈ ਤਾਬੂ, ਠੰਡ ਹੋ ਗਈ, ਠੰਡ ਹੋ ਗਈ ਤਾਬੂ, ਠੰਡ। ਕੋਈ ਚਾਹ ਬਣਾ ਕੇ ਦੇ? ਹੈਂ, ਚਾਹ ਨਾਲ ਕੀ ਖਾਣਾ? ਰਸਗੁੱਲੇ, ਗੁਲਾਬ ਜਾਮੁਨ, ਗੁਲਾਬ ਜਾਮੁਨ ਲੈ ਫਿਰ ਤੁਸੀਂ ਉਰੇ। ਚਿੱਟੀਆਂ ਤੇਰੀਆਂ ਖਾਊ, ਇੰਦਰ ਵੀ ਚਿੱਟੀਆਂ ਖਾਂਦਾ ਹੁੰਦਾ। ਨਾ ਤੇ ਲੜਾਈ ਹੋ ਗਈ ਉਧਰ, ਮੈਸਾਂ ਨਾਲ ਲੜਾਈ ਹੋ ਗਈ, ਮੈਸਾਂ ਨਾਲ ਲੜਾਈ ਹੋ ਗਈ। ਕੱਟੀ ਤੇਰਾ ਤੈਨੂੰ ਪਹਿਲਾਂ ਨਹਾ ਲਈ, ਸਾਰਿਆਂ ਨਾਲੋਂ ਪਹਿਲਾਂ ਨਹਾ ਲੈਂਦੀ ਆਪਣੀ ਕੱਟੀ। ਲੈ ਇੱਥੇ ਬਹਿ ਜਾ, ਅੱਛਾ ਵੀ ਬਹਿ ਜਾ ਤਾਬੂ ਕੋਲ। ਹਾਂ, ਚੱਟ ਲੈ, ਮੂੰਹ ਧੋ ਦੇ। ਬਸ ਸੈਫੀ, ਤੰਗ ਕਰ ਰੱਖੀ ਆ ਕੁੜੀ। ਚਲ ਲੈ, ਮੈਂ ਤੇਰੀ ਚਾਹ ਕਰਕੇ ਦੇਣੀ ਆ, ਚੰਗਾ? ਫਿਰ ਆਪਾਂ ਤੇਰਾ ਸਿਰ ਵਾਹਾਂਗੇ। ਬਾਹਲਾ ਘਾਹ ਖਰਾਬ ਹੋਈ ਇਹਦਾ। ਲੈ ਚਲ। ਇਹ ਤਾਂ ਤੈਨੂੰ ਤਾਂ ਇਹ ਭਾਲਦਾ ਫਿਰਦਾ ਰਹਿੰਦਾ, ਮੁਸਕ ਆ ਜਾਂਦੀ ਹੈ, ਮਹਿਤਾਬ ਆ ਗਈ, ਹਨਾ? ਚਲੋ ਜੀ, ਹੁਣ ਮੈਂ ਇਹਨਾਂ ਦੀ ਚਾਹ ਕਰਦੀ ਆ। ਪੀਤੀ ਤਾਂ ਹਜੇ ਉੱਠਦੀ ਨਹੀਂ, ਮੈਂ ਵੀ ਪੀਣੀ ਹੈ। ਤੇ ਅੰਦਰ ਮੈਂ ਚਾਹ ਧਰਤੀ, ਹੁਣ ਮੈਂ ਭਾਂਡੇ ਭੁੰਡੇ ਇਕੱਠੇ ਕਰਦੇ ਆ, ਕੀ ਕਰੀਏ, ਕੰਮ ਹੀ ਬਾਹਲੇ ਉਲਝੇ ਪਏ ਨੇ। ਪ੍ਰੀਤੀ ਨੂੰ ਉਠਾਉਂਗੀ, ਪਰ ਮਹਿਤਾਬ ਨੂੰ ਸਕੂਲ ਛੱਡ ਕੇ ਆਉਣਾ ਹੈ। ਲੈ ਹੁਣ ਆਪਾਂ ਸਰਦਾਰ ਜੀ ਨਾਲ ਕੱਟੀ ਬਣਾ ਆਈਏ, ਇਹ ਭੱਜ ਲੈਂਦੀ ਹੈ। ਲਓ ਜੀ, ਤਾਬੂ ਸਾਡਾ ਹੋ ਗਿਆ ਤਿਆਰ। ਇਹ ਨਹਾ ਕੇ ਬੁਰਸ਼ ਕਰਦਾ ਤੋਂ ਬਾਅਦ। ਹੈ ਤਾਬੂ? ਇਹਦਾ ਟਾਈਮ ਹੈਗਾ 8:30 ਦਾ, 8 ਵੱਜ ਗਏ। ਹੁਣ ਇਹਨੂੰ ਪ੍ਰੀਤੀ ਛੱਡ ਆਊਗੀ ਸਕੂਲ 'ਚ। ਤੇਰੇ 'ਚ ਪਤਾ ਕੀ ਕੁਛ ਪਾਇਆ ਤੇਰੀ ਮੰਮਾ ਪਾਉਂਦੀ ਹੁੰਦੀ ਐ ਇੰਨਾ ਕੁਛ? ਇੱਕ ਲੱਡੂ, ਇੱਕ ਰਸਗੁੱਲਾ ਚਿੱਟਾ, ਲੇਜ਼ ਦਾ ਪੈਕਟ, ਪਰੌਂਠਾ ਆਲੂਆਂ ਦੀ ਸਬਜ਼ੀ ਨਾਲ। ਹੁਣ ਹੋਰ ਦੱਸ ਕੀ ਪਾਉਣਾ ਬਸ?
ਪਾਪਾ ਜੀ ਮੈਨੂੰ ਕਦੇ ਕਦੇ ਟੌਫੀਆਂ ਵੀ ਪਾ ਦਿੰਦਾ।
ਟੌਫੀਆਂ ਨਹੀਂ ਹੈਗੀਆਂ ਸਾਡੇ, ਸਾਡੇ ਕਿਹੜਾ ਛੋਟੇ ਬੱਚੇ ਨੇ ਵੀ ਟੌਫੀਆਂ ਖਾ ਲੈਣਗੇ। ਚੱਲ ਛੇਤੀ ਕਰ ਬੁਰਸ਼। ਆਹ ਮੈਂ ਕੱਪੜੇ ਨਾ ਗਿੱਲੇ ਕਰ ਲਈਂ, ਹੌਲੀ ਹੌਲੀ ਕਰ ਲੈ। ਚਲੋ ਜੀ, ਆਪਾਂ ਨੇ ਇਹਦਾ ਟੀਫਨ, ਪਾਣੀ, ਬੋਤਲ ਸਾਰਾ ਕੁਛ ਪਾਤਾ। ਮੇਰਾ ਸਾਰਾ ਕੰਮ ਪਿਆ। ਪਤਾ ਮੈਂ ਅੱਗੇ ਹੁਣ ਮੈਂ ਕਿਹੜਾ ਕੋਈ ਬੱਚਾ ਤਿਆਰ ਕਰਨਾ, ਤੇ ਤਾਂ ਕਰਕੇ ਮੇਰਾ ਕੰਮ ਨਿਬੜ ਜਾਂਦਾ ਸੀ। ਅੱਜ ਇਹਨੂੰ ਪਹਿਲਾਂ ਇਹ ਸਿਰ ਨਹਾਤੀ ਸੀ ਰਾਤ, ਨਵਾ ਕੇ ਸਿਰ ਵਾਹਿਆ ਹੌਲੀ ਹੌਲੀ। ਇੱਕ ਇਹਦੇ ਵਾਲ ਭਾਰੀ ਨੇ, ਫਿਰ ਇਹ ਰੋਂਦੀ ਹੈ, ਗੁੰਝਲਾਂ ਪੈਂਦੀਆਂ ਨੇ। ਫਿਰ ਮੇਰੇ ਨਾਲ ਲੜ ਕੇ ਕਹੂਗੀ, "ਮੇਰੀ ਮੰਮਾ ਤਾਂ ਇੰਨਾ ਦੁੱਖ ਲਾਉਂਦੀ ਨਹੀਂ।" ਪ੍ਰੀਤੀ ਛੱਡ ਆਊਗੀ ਇਹਨੂੰ, ਊਂ ਤਾਂ ਇਹਦੀ ਵੈਨ ਆਉਂਦੀ ਆ, ਪਰ ਉੱਥੇ ਇੱਕ ਅੱਧਾ ਦਿਨ ਹੀ ਆਉਂਦੀ ਆ ਇਹ, ਐਪਲੀਕੇਸ਼ਨ ਵਗੈਰਾ ਦੇਣੀ ਪੈਂਦੀ ਹੈ। ਇਹ ਜਾਂਦੀ ਹੈ ਜੀ ਸੁਨਾਮ ਅਕੈਡੀਆ ਸਕੂਲ 'ਚ। ਹੁਣ ਮੈਂ ਭਾਂਡੇ ਭੁੰਡੇ ਮਾਂਜਦੀ ਹਾਂ, ਅੱਜ ਆਪਣੀ ਗੋਹੇ ਵਾਲੀ ਮਾਸੀ ਵੀ ਨਹੀਂ ਆਈ। ਵਿਹੜਾ ਵੀ ਉਸੇ ਤੋਂ ਸਮਰਾਉਣੀ ਹੁੰਦੀ ਆ, ਫਿਰ ਮੇਰੀ ਲੱਤ ਜ਼ਿਆਦਾ ਦੁਖਣ ਲੱਗ ਜਾਂਦੀ ਹੈ, ਗੋਹਾ ਵੀ ਪਿਆ ਹਜੇ। ਬਸ ਹੁਣ ਮੈਂ ਇਹਨਾਂ ਨੂੰ ਤੋਰ ਕੇ ਫਟਾਫਟ ਕੰਮ ਕਰਦੀ ਹਾਂ।
ਇਹ ਇੱਧਰ ਕਿੱਧਰ ਪੁੱਠੇ ਪਾਸੇ ਵਾਗੀ, ਇੱਧਰ ਦੀ ਚੜ੍ਹ, ਇੱਧਰ ਕਿੱਧਰ ਪੈਰ ਧਰੀ ਖੜੀ ਹੈ? ਚੱਲ। ਇਹ ਚਾ। ਹਾਂ, ਐਂ ਲੱਗਦਾ ਹੁਣ ਤਾਂ ਜਮੀ ਨਹੀਂ ਲੜਦੀਆਂ ਭੈਣਾਂ ਭੈਣਾਂ। ਆ ਜੂਗੀ ਕੋਈ ਨਾ। ਰੱਬੂ ਬਾਏ ਬਾਏ। ਚਲੋ ਜੀ, ਗਈਆਂ ਇਹ, ਇੰਨੇ ਸਰਦਾਰ ਜੀ ਆ ਜਾਣਗੇ। ਉਹਦਾ ਕਦੇ ਪਾਣੀ ਦੇ ਦਿਓ, ਕਦੇ ਕੁਛ, ਮੇਰਾ ਐਂ ਕੰਮ ਖੜਾ ਰਹਿੰਦਾ। ਹੁਣ ਮੈਂ ਫਟਾਫਟ ਪਹਿਲਾਂ ਸਾਰੇ ਭਾਂਡੇ ਇਕੱਠੇ ਉਰੇ ਕਰੇ ਨੇ, ਕੂਲਰ ਲਾ ਕੇ ਹਵਾ 'ਚ ਮਾਂਜੂ। ਦੇਖੋ, ਹਜੇ ਰੋਟੀ ਨਹੀਂ ਖਾਧੀ ਕਿਸੇ ਨੇ। ਓਏ, ਇੰਨੀ ਤਾਬੂ ਭਾਰੀ ਐ। ਚੱਲ ਚੱਲ ਚੱਲ। ਚੱਲ। ਸਕੂਟਰੀ ਭੱਜ ਜਾਂਦੀ ਹੈ ਬੀਤੀ ਤੋਂ।